ਪਿਆਰੇ ਦੋਸਤੋ, ਇਹ ਹੈ ਮਹਾਰਾਸ਼ਟਰ ਦੇ ਸ਼ਹਿਰ ਲਾਤੂਰ ਦਾ ਪ੍ਰਸਿੱਧ ਮਾਂ ਲਕਸ਼ਮੀ ਮੰਦਿਰ। ਇਸ ਮੰਦਿਰ ਦੀ ਖਾਸੀਅਤ ਇਹ ਹੈ, ਇੱਕ ਤਾਂ ਇਸ ਦੇ ਚਾਰੇ ਪਾਸੇ ਮੇਨ ਬਾਜ਼ਾਰ ਹੈ ਔਰ ਦੂਸਰਾ ਇਸ ਮੰਦਿਰ ਦੀ ਬਣਾਵਟ ਬਹੁਤ ਪੁਰਾਣੀ ਹੈ, ਬਹੁਤ ਹੀ ਪੁਰਾਤਨ ਮੰਦਿਰ ਹੈ ਇਹ। ਮੰਦਿਰ ਗੋਲਾਈ ਦੇ ਵਿੱਚ ਹੈ ਤੇ ਚਾਰੇ ਪਾਸੇ ਮੰਦਿਰ ਦੇ ਕੰਧਾਂ ਦੇ ਉੱਤੇ ਸਾਰੇ ਦੇਵੀ ਦੇਵਤਾਵਾਂ ਦੀਆਂ ਮੂਰਤੀਆਂ ਸੁਸ਼ੋਭਿਤ ਨੇ। ਮਾਂ ਲਕਸ਼ਮੀ, ਭਗਵਾਨ ਸ਼ਿਵ, ਸਭ ਦੇਵੀ ਦੇਵਤਾਵਾਂ ਦੀਆਂ ਅਲੌਕਿਕ ਮੂਰਤੀਆਂ ਸੁਸ਼ੋਭਿਤ ਨੇ ਤੇ ਬਹੁਤ ਹੀ ਸੋਹਣਾ, ਬਹੁਤ ਹੀ ਸੁੰਦਰ। ਦੇਖੋ, ਛੱਤ ਇੰਨੇ ਸੋਹਣੇ ਤਰੀਕੇ ਨਾਲ ਬਣਾਈ ਹੋਈ ਹੈ ਤੇ ਇੰਨੀ ਪੁਰਾਣੀ ਕਲਾਕ੍ਰਿਤੀ ਹੈ ਇਹ, ਜੋ ਕਿ ਦੇਖਣ ਨੂੰ ਬਹੁਤ ਘੱਟ ਮਿਲਦੀ ਹੈ। ਬਹੁਤ ਹੀ ਪਿਆਰਾ ਮੰਦਿਰ। ਇਸ ਮੰਦਿਰ ਦੀ ਇੱਕ ਖਾਸੀਅਤ ਇਹ ਵੀ ਹੈ, ਕਿਹਾ ਜਾਂਦਾ ਹੈ ਕਿ ਇਸ ਮੰਦਿਰ ਦੇ ਵਿੱਚ ਜੋ ਵੀ ਮੁਰਾਦ ਮੰਗੀ ਜਾਂਦੀ ਹੈ, ਉਹ ਮਾਤਾ ਰਾਣੀ ਜ਼ਰੂਰ ਪੂਰਾ ਕਰਦੀ ਹੈ। ਇਸ ਕਰਕੇ ਇਸ ਮੰਦਿਰ ਦੀ ਬਹੁਤ ਮਾਨਤਾ ਹੈ। ਲੋਕ ਦੂਰੋਂ ਦੂਰੋਂ ਆ ਕੇ ਇੱਥੇ ਮੱਥਾ ਟੇਕਦੇ ਨੇ। ਦੂਸਰਾ, ਇਸ ਮੰਦਿਰ ਦੇ ਵਿੱਚ ਬਣੀ ਹੋਈ ਹਰੇਕ ਮੂਰਤ ਮਨ ਨੂੰ ਮੋਹਣ ਵਾਲੀ ਹੈ। ਚਾਰੇ ਪਾਸੇ ਸੋਹਣਾ ਬਾਜ਼ਾਰ। ਮੈਂ ਅੱਜ ਇਸ ਮੰਦਿਰ ਦੇ ਦਰਸ਼ਨ ਕਰਨ ਲਈ ਆਇਆ ਸੀ ਲਾਤੂਰ ਤੇ ਸੋਚਿਆ ਇੱਕ ਛੋਟੀ ਜਿਹੀ ਸ਼ਾਰਟ ਵੀਡੀਓ ਬਣਾ ਲਈ ਜਾਵੇ ਔਰ ਤੁਹਾਨੂੰ ਵੀ ਇਸ ਮੰਦਿਰ ਦੇ ਦਰਸ਼ਨ ਕਰਾ ਦਿੱਤੇ ਜਾਣ। ਦੋਸਤੋ, ਕਦੇ ਵੀ ਤੁਹਾਡਾ ਮਹਾਰਾਸ਼ਟਰ ਦੇ ਲਾਤੂਰ ਦੇ ਵਿੱਚ ਚੱਕਰ ਲੱਗੇ ਤਾਂ ਜ਼ਰੂਰ, ਬੱਸ ਸਟੈਂਡ ਦੇ ਬਿਲਕੁਲ ਨੇੜੇ ਹੈ ਇਹ ਮੰਦਿਰ, ਮੱਥਾ ਟੇਕ ਕੇ ਜਾਓ, ਬਹੁਤ ਹੀ ਸ਼ਾਂਤੀ ਮਿਲਦੀ ਆ ਕੇ। ਮੇਨ ਬਾਜ਼ਾਰ ਦੇ ਵਿੱਚੋਂ ਵਿੱਚ ਬਹੁਤ ਹੀ ਸੋਹਣਾ ਗੋਲਾਈ ਦੇ ਵਿੱਚ ਇਸ ਇਹ ਮੰਦਿਰ। ਲਓ ਜੀ, ਕਰੋ ਦਰਸ਼ਨ ਮਾਂ ਲਕਸ਼ਮੀ ਜੀ ਦੇ।